ਬੀਤੇ ਦਿਨੀ ਅੰਮ੍ਰਿਤਸਰ ਵਿਖੇ ਹੋਈ ਡਾਕਟਰ BR Ambedkar ਜੀ ਦੀ ਮੂਰਤੀ ਨਾਲ ਹੋਈ ਬੇਅਦਬੀ ਦੇ ਰੋਸ ਵਜੋਂ 27 ਜਨਵਰੀ ਨੂੰ ਅੰਮ੍ਰਿਤਸਰ ਪੂਰੀ ਤਰ੍ਹਾਂ ਬੰਦ ਰਿਹਾ। ਉਸੇ ਲੜੀ ਵਿੱਚ Jalandhar ਅਤੇ ਲੁਧਿਆਣਾ ਵਿਖੇ ਵੱਖ-ਵੱਖ ਸੰਗਠਨਾਂ ਵੱਲੋਂ 28 ਜਨਵਰੀ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ। ਅੱਜ Jalandhar ਦੇ ਲੋਕਾਂ ਨੇ ਡਾਕਟਰ BR Ambedkar ਜੀ ਦੀ ਮੂਰਤੀ ਨਾਲ ਹੋਈ ਬੇਅਦਬੀ ਦੇ ਰੋਸ ਵਜੋਂ ਬੰਦ ਦਾ ਪੂਰਾ ਸਹਿਯੋਗ ਦਿੱਤਾ। ਇਸ ਮੌਕੇ ਦਲਿਤ ਮਹਾਸਭਾ ਦੇ Punjab ਪ੍ਰਧਾਨ ਰਾਮ ਮੂਰਤੀ ਅਤੇ ਅੰਬੇਦਕਰ ਸਮਾਜ ਦਲ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੱਟੂ ਨੇ ਲੋਕਾਂ ਨੂੰ ਸਹਿਯੋਗ ਦੇਣ ਦਾ ਧੰਨਵਾਦ ਕੀਤਾ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਬੇਅਦਬੀ ਦੇ ਪਿੱਛੇ ਜਿਨ੍ਹਾਂ ਲੋਕਾਂ ਦਾ ਹੱਥ ਹੈ, ਉਹਨਾਂ ਨੂੰ ਜਲਦ ਫੜਿਆ ਜਾਵੇ ਤਾਂ ਜੋ ਭਵਿੱਖ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। Jalandhar ਤੋਂ News24Punjab ਲਈ ਕਬੀਰ ਸੋਂਦੀ ਦੀ ਖਾਸ ਰਿਪੋਰਟ।
ਮੈਂ ਰਾਮਮੂਰਤੀ, ਪ੍ਰਧਾਨ ਦਲਿਤ ਮਹਾਸਭਾ Punjab. ਜਿਹੜਾ ਪਿਛਲੇ ਦਿਨੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਹੈ, ਉਹਦਾ ਪੂਰਾ ਸਮੁੱਚੇ ਵਾਲਮੀਕੀ ਭਾਈਚਾਰੇ ਤੇ ਰਵਿਦਾਸੀਆ ਭਾਈਚਾਰੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਉਸੇ ਰੋਸ ਦੇ ਤਹਿਤ ਅੱਜ Jalandhar ਦੇ ਵਿੱਚ ਬੰਦ ਦੀ ਕਾਲ ਕੀਤੀ ਗਈ ਸੀਗੀ ਤੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਜਿਹੜਾ ਵੀ ਕੋਈ ਵੀ ਆਪਣਾ ਵਪਾਰਕ ਜਾਂ ਹੋਰ ਕੋਈ ਦੁਕਾਨਾਂ ਆ, ਉਹ ਬੰਦ ਕਰਕੇ ਰੱਖਣ, ਕਿਉਂਕਿ ਬਾਬਾ ਸਾਹਿਬ ਨੇ ਸਿਰਫ ਸਾਡੇ ਲਈ ਨਹੀਂ ਕੀਤਾ, ਜਿਹੜਾ ਸੰਵਿਧਾਨ ਲਿਖਿਆ ਹੈ ਇਹ ਸਮੁੱਚੇ ਸਮਾਜ ਲਈ, ਸਮੁੱਚੇ ਭਾਰਤ ਲਈ ਲਿਖਿਆ ਹੈ, ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਹਨ। ਪਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿੱਦਾਂ ਕਿ 25 ਤਰੀਕ ਨੂੰ ਇੱਥੇ ਆਪਣੇ ਭਗਵਾਨ ਬਾਲਵੀਰ ਚੌਂਕ ਤੇ ਸੜਕ ਜਾਂਦੀ ਹੈ, ਜਿਹਨੂੰ ਆਪਾਂ ਆਪਣੇ ਡਾਕਟਰ ਅੰਬੇਦਕਰ ਚੌਂਕ ਹੈ, ਉੱਥੇ ਵੀ ਪ੍ਰਦਰਸ਼ਨ ਕੀਤਾ ਗਿਆ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਛੇੜਛਾੜ ਕੀਤੀ ਗਈ। ਚਲੋ ਪੁਲਿਸ ਦੀ ਮੁਸਤੈਦੀ ਨਾਲ ਉਹ ਹਟ ਬਚ ਗਿਆ, ਪਰ ਜਿਹੜਾ ਘਟਨਾ ਜਿਹੜੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਉਹਨਾਂ ਸਾਡੇ ਹਿਰਦੇ ਵਲੂੰਧਰੇ ਗਏ ਆ ਤੇ ਅਸੀਂ ਸੜਕਾਂ ਤੇ ਉਹਨੂੰ ਮਜਬੂਰ ਹੋਏ ਆ। ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਿੱਥੇ ਜਲਦੀ ਤੋਂ ਜਲਦੀ ਕਾਰਵਾਈ ਉਸ ਅਨਸਰ ਤੇ ਕੀਤੀ ਜਾਵੇ ਜਿਹਨੇ ਘਟਨਾ ਨੂੰ ਅੰਜਾਮ ਦਿੱਤਾ ਹੈ, ਤੇ ਨਾਲ ਹੀ ਇਹ ਪੂਰਾ ਪਤਾ ਲੱਗੇ ਵੀ ਇਹ ਜਿਹੜੀ ਘਟਨਾ ਹੋਈ ਕਿਉਂ ਹੈ, ਕਿਉਂਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਜਿਹੜੀ ਉੱਥੇ ਪੌੜੀ ਲੱਗੀ ਹੋਈ ਹੈ, ਉਹ ਇੱਕ ਬੰਦਾ ਨਹੀਂ ਲਾ ਸਕਦਾ, ਉਹ ਬੜੀ ਭਾਰੀ ਪੌੜੀ ਹੈ। ਹਾਲੇ ਸਿਰਫ ਇਕੱਲਾ ਉਹਨੂੰ ਮੋਹਰੀ ਮੋਹਰੀ ਬਣਾਇਆ ਗਿਆ, ਪੂਰੀ ਇਹਦੇ ਪੇਸ਼ ਸਾਜ਼ਿਸ਼ ਨਹੀਂ ਹਾਲੇ ਮੋਹਰੇ ਆ ਰਹੀ ਵੀ ਮਗਰ ਕੌਣ ਕੌਣ ਲੋਕੀ, ਕਿਹੜੇ ਕਿਹੜੇ ਅਨਸਰ ਆ, ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਇਸ ਕਰਕੇ ਅਸੀਂ ਕੱਲ ਮੀਟਿੰਗ ਦੇ ਵਿੱਚ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ ਵੀ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਵੀ ਇਹਦੇ ਪਿੱਛੇ ਕਿਹੜੇ ਕਿਹੜੇ ਤਾਕਤਾਂ ਹੈਗੀਆਂ ਜਿਹੜੇ ਕਿ ਸਮਾਜ ਦੇ ਵਿੱਚ ਵੰਡ ਪਾ ਰਹੇ ਆ। ਇਹ ਸਾਡੇ ਨਾਲ ਹਰ ਵਾਰੀ ਦੇਖਿਆ ਗਿਆ ਹੈ ਕਿ ਦਲਿਤ ਸਮਾਜ ਨਾਲ ਧੱਕਾ ਹੁੰਦਾ ਹੈ, ਰਵਿਦਾਸੀਆ ਸਮਾਜ ਨਾਲ ਧੱਕਾ ਹੁੰਦਾ ਹੈ, ਵਾਲਮੀਕ ਸਮਾਜ ਨਾਲ ਧੱਕਾ ਹੁੰਦਾ ਹੈ। ਪਰ ਮੈਂ ਇੱਕ ਸਾਰਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਸਾਡਾ ਸਮਾਜ ਬਾਬਾ ਸਾਹਿਬ ਅੰਬੇਦਕਰ ਜੀ ਦੀ ਕਿਰਪਾ ਦੇ ਨਾਲ ਪੜ੍ਹ ਲਿਖ ਗਿਆ ਹੈ। ਹੁਣ ਪਹਿਲੇ ਵਾਲਾ ਸਮਾਜ ਉਹ ਨਹੀਂ ਰਿਹਾ, ਹੁਣ ਜਾਗਰਤ ਸਮਾਜ ਹੈ, ਸਿੱਖਿਆ ਸਮਾਜ ਹੈ ਤੇ ਆਪਣੀ ਲੜਾਈ ਲੜਨਾ ਜਾਣਦਾ ਹੈ। ਤੇ ਇਸੇ ਕਰਕੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੇ ਬੰਦ ਦਾ ਸਾਥ ਦਿਓ। ਅਸੀਂ ਕਿਸੇ ਨਾਲ ਧੱਕਾ ਨਹੀਂ ਕਰ ਰਹੇ, ਹੱਥ ਜੋੜ ਕੇ।
ਜੈ ਭੀਮ, ਜੈ ਜੈ ਭੀਮ, ਜੈ ਭਾਰਤ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਬੰਦ ਨੂੰ ਪੂਰਾ ਸਫਲ ਕਰੋ ਤੇ ਜਿਹੜਾ ਦੋਸ਼ੀ ਆ, ਉਹਨਾਂ ਦੇ ਉੱਪਰ ਸਰਕਾਰ ਜਲਦ ਤੋਂ ਜਲਦ ਕਾਰਵਾਈ ਕਰੇ।
ਰਾਮਮੂਰਤੀ ਜੀ, Jalandhar ਦੇ ਲੋਕਾਂ ਨੇ ਪੂਰਾ ਬੰਦ ਦਾ ਤੁਹਾਡੇ ਨਾਲ ਸਾਥ ਦਿੱਤਾ ਵਾ, ਤਕਰੀਬਨ ਪੂਰਾ Jalandhar ਬੰਦ ਹੈ, ਮਗਰ ਉਹ ਜਿਸ ਬੰਦੇ ਨੇ ਸ਼ਰਾਰਤ ਕੀਤੀ ਆ, ਉਹ ਵੀ ਐਸੀ ਭਾਈਚਾਰੇ ਦਾ, ਕਹਿੰਦੇ ਧਰਮਕੋਟ ਦਾ ਹੈਗਾ ਕੋਈ ਆਕਾਸ਼ ਸਿੰਘ ਕਰਕੇ। ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਜਿਹੜਾ ਤਾਂ ਬੰਦ ਦਾ ਸਾਥ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡੇ ਦੁੱਖ ਨੂੰ ਸਮਝਿਆ ਤੇ ਬੰਦ ਦੀ ਕਾਲ ਦਿੱਤੀ। ਬਾਕੀ ਗੱਲ ਇਹ ਆ, ਚਾਹੇ ਐਸਸੀ ਹੋਵੇ, ਕਿਸੇ ਨੂੰ ਲਾਇਸੈਂਸ ਨਹੀਂ ਮਿਲ ਜਾਂਦਾ ਵੀ ਕਿਸੇ ਚੀਜ਼ ਦਾ ਅਪਮਾਨ ਕੀਤਾ ਜਾਵੇ। ਤੇ ਮੈਂ ਵੀ ਬੀਇੰਗ ਐਸਸੀ ਆ, ਸਾਨੂੰ ਉਹ ਚਾਹੀਦਾ ਵੀ ਬਾਬਾ ਸਾਹਿਬ ਅੰਬੇਦਕਰ ਦਾ ਸਮੁੱਚੀ, ਮੈਂ ਪਹਿਲਾਂ ਕਿਹਾ ਵੀ ਦਲਿਤਾਂ ਦੇ ਨਹੀਂ ਹੋਏ, ਸਮੁੱਚੀ ਦੁਨੀਆ ਦੇ ਹੋਏ ਆ। ਜਿਹੜਾ ਉਹ ਸੰਵਿਧਾਨ ਲਿਖਿਆ, ਸਾਰਿਆਂ ਦੇ ਲਈ ਲਿਖਿਆ। ਜੇ ਐਸਸੀ ਨੇ ਵੀ ਕਿਸੇ ਨੇ ਕੀਤਾ ਹੈ, ਉਹ ਤੇ ਵੀ ਧਾਰਾ ਲੱਗਣੀ ਚਾਹੀਦੀ ਆ। ਪੂਰਾ ਦੇਖਿਆ ਵੀ ਕੌਣ ਉਹਦੇ ਪਿੱਛੇ ਆ, ਕੌਣ ਨਹੀਂ ਹੈ। ਇਹ ਕੋਈ ਲਾਇਸੈਂਸ ਨਹੀਂ ਮਿਲ ਜਾਂਦਾ ਐਸਸੀ ਨੂੰ ਵੀ ਕਿ ਆ ਵੀ ਤੁਸੀਂ ਜੋ ਮਰਜ਼ੀ ਕਰੀ ਜਾਓ। ਇਹ ਤੇ ਅਸੀਂ ਖਿਲਾਫ ਆ। ਕੱਲ ਵੀ ਕਮਿਸ਼ਨਰ ਜਿਹੜੇ ਆਪਣੇ ਹੈਗੇ ਆ ਅੰਮ੍ਰਿਤਸਰ, ਉਹਨਾਂ ਨੇ ਵੀ ਇਹ ਬਿਆਨ ਦਿੱਤਾ ਸੀਗਾ ਜੀ ਵੀ ਐਸਸੀ ਹੈ ਜੀ, ਐਸਸੀ ਤਾਂ ਕੋਈ ਨਹੀਂ, ਉਹਦੇ ਪਿੱਛੇ ਸਾਜ਼ਿਸ਼ ਦਾ ਪਤਾ ਲੱਗੇ, ਕਿਉਂਕਿ ਇਕੱਲਾ ਬੰਦਾ ਨਹੀਂ ਉਹ ਕੰਮ ਇਹ ਕਰ ਸਕਦਾ। ਜਿਹੜੀ ਚੀਜ਼ ਪੌੜੀ ਲੱਗੀ ਆ, 20-25 ਫੁੱਟ ਪੌੜੀ ਆ, ਭਾਰੀ ਪੌੜੀ ਆ ਸਟੀਲ ਦੀ, ਉਹਨੂੰ ਕਿਹਨਾਂ ਕਿਹਨੇ ਬਰਗਲਾਇਆ ਜਾਂ ਉਹਦੇ ਪਿੱਛੇ ਕਿਹੜੀਆਂ ਸਾਜ਼ਿਸ਼ਾਂ, ਸਾਰਾ ਮੋਹਰੇ ਕਰ। ਅਜੇ ਤੱਕ ਕੋਈ ਦੱਸ ਹੀ ਰਿਹਾ ਵੀ ਕਿੱਦਾਂ ਹੋਇਆ, ਕਿੱਦਾਂ ਸਾਰਾ ਕੁਛ।
ਸਰਕਾਰ ਨੇ ਅੰਮ੍ਰਿਤਸਰ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਵੀ ਤਬਾਦਲਾ ਕਰ ਦਿੱਤਾ ਵਾ ਤੇ ਇਸ ਇੰਸੀਡੈਂਟ ਤੋਂ ਬਾਅਦ ਫਿਰ ਕੀ ਕਹਿਣਾ ਚਾਹੋਗੇ?
ਉਹ ਵਧੀਆ ਕੀਤਾ ਜੀ, ਕਿਉਂਕਿ ਉਹਨਾਂ ਦਾ ਜਿਹੜਾ ਬਿਆਨ ਸੀਗਾ ਜੀ, ਜਿਹਨੂੰ ਕੀਤਾ ਜੀ ਉਹ ਐਸਸੀ ਆ ਜੀ। ਇਹ ਗੱਲ ਬਣਦੀ ਨਹੀਂ, ਉਹਨਾਂ ਨੂੰ ਮੁਜਰਮ ਮੁਜਰਮ ਆ ਜੀ, ਕੋਈ ਜਾਤ ਪਾਤ ਕੁਛ ਨਹੀਂ ਹੁੰਦਾ। ਤੇ ਜੇ ਉਹਨੇ ਮਤਲਬ ਉਹਦੇ ਕੱਲਾ ਨੂੰ ਮੋਹਰਾ ਬਣਾਇਆ, ਉਹਦੇ ਪਿੱਛੇ ਕੌਣ ਆ, ਸਾਰਾ ਕੁਝ ਭੁੱਲਰ ਸਾਹਿਬ ਦੱਸਣ ਜਾਂ ਡੀਜੀਪੀ Punjab ਦੱਸੇ ਕਿ ਕਿਹੜੇ ਕਿਹੜੇ ਬੰਦੇ ਸੀ, ਕਿਹੜੇ ਨੂੰ ਪੂਰੀ ਸਾਜ਼ਿਸ਼ ਕਿੱਦਾਂ ਹੋਈ ਹੈ। ਕਿਉਂਕਿ ਜੇ ਉੱਥੇ ਘਟਨਾ ਉਹ ਤੋਂ ਇੱਕ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਆਪਣੇ Jalandhar ਦੇ ਵਿੱਚ ਵੀ ਰੋਸ ਮਾਰਚ ਕੱਢਿਆ ਗਿਆ, ਸੰਵਿਧਾਨ ਦੇ ਕਾਲਖ ਭਰੀ ਗਈ ਤੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਬੁੱਤ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਉਹਦਾ ਪੁਲਿਸ ਨੇ ਰੋਕ ਲਿਆ ਤਾਂ ਬਚ ਗਿਆ। ਠੀਕ ਹੈ, ਇੱਥੇ ਵੀ ਹੋਣਾ ਸੀਗਾ।
ਤੁਹਾਡੀ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹ ਮੰਗ ਆ ਜੀ, ਇੱਦਾਂ ਦੀ ਜਿਹੜੀਆਂ ਤਾਕਤਾਂ ਜਿਹੜੀਆਂ ਸਮਾਜ ਦੇ ਵੰਡ ਪਾਉਣੀਆਂ ਚਾਹੁੰਦੀਆਂ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਨੇ Jalandhar ਦੇ ਵਿੱਚ ਸੰਵਿਧਾਨ ਦੀਆਂ ਕਾਪੀਆਂ ਨੂੰ ਸਾੜਿਆ, ਕਾਲਖ ਮੱਥੀ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ। ਦੇਖੋ, ਅੱਗੇ ਕੋਈ ਖਾਲਿਸਤਾਨ ਕੰਧ ਤੇ ਲਿਖ ਦਿੰਦਾ ਸੀ ਤਾਂ ਪੁਲਿਸ ਲੱਭਦੀ ਹੁੰਦੀ ਸੀ ਵੀ ਇਹ ਕਿਹਨੇ ਲਿਖਿਆ ਰਾਤ ਨੂੰ। ਹੁਣ ਤਾਂ ਸ਼ਰੇਆਮ ਲਾ ਕੇ ਉਹਨਾਂ ਦੇ ਪਰਚਾ ਕੀਤੇ ਜਾਣ ਤੇ ਜਿਹੜਾ ਅੰਮ੍ਰਿਤਸਰ ਘਟਨਾ ਹੋਈ ਆ, ਉਹ ਦੋਸ਼ੀ ਦਾ ਕਾਬੂ ਕਰ ਲਿਆ, ਪੂਰੀ ਉਹਦੀ ਤਹਿ ਤੱਕ ਜਾਣਾ, ਪਿੱਛੇ ਕਿਹੜੀ ਕਿਹੜੀ ਸਾਜ਼ਿਸ਼ਾਂ ਨੇ ਕੰਮ ਕੀਤਾ, ਸਾਰਿਆਂ ਦੇ ਉੱਪਰ ਕਾਰਵਾਈ ਕੀਤੀ ਜਾਏ। ਜੈ
ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਮੈਂ ਅਜੇ ਕੁਮਾਰ ਮੱਟੂ, ਅੰਬੇਦਕਰ ਸਮਾਜ ਦਾ ਜ਼ਿਲ੍ਹਾ Jalandhar ਪ੍ਰਧਾਨ। ਮੈਂ ਇਸ ਘਟਨਾ ਦੀ ਘੋਰ ਨਿੰਦਾ ਕਰਦਾ। ਸਾਨੂੰ ਆਦੇਸ਼ ਆਏ ਸੀ ਕਿ ਅਸੀਂ ਕੱਲ ਦੀ ਜੋ ਕਾਲ ਦੇਖੀ, ਅੰਮ੍ਰਿਤਸਰ ਦੇ ਵਿੱਚ ਜੋ ਵਧੀਕੀ ਹੋਈ ਹੈ, ਉਸ ਵਧੀਕੀ ਨੂੰ ਦੇਖ ਕੇ ਬਹੁਤ ਬਹੁਤ ਮਾੜਾ ਹੋਇਆ ਜੋ ਵੀ ਹੋਇਆ। ਉਸ ਵਿੱਚ ਇਹਦੇ ਵਿੱਚ ਸਾਨੂੰ ਰਵਿਦਾਸ ਭਾਈਚਾਰੇ ਦੇ ਭਾਜੀ ਰਾਮਮੂਰਤੀ ਭਾਜੀ ਦਾ ਸਹਿਯੋਗ ਮਿਲਿਆ ਤੇ ਅੱਜ ਅਸੀਂ Jalandhar ਬੰਦ ਕਰਾਉਣ ਜਾ ਰਹੇ ਹਾਂ, ਤਕਰੀਬਨ ਬੰਦ ਕਰਾ ਹੀ ਰਹੇ ਹਾਂ। ਤੇ ਬਾਕੀ ਹੀ ਅੱਗੇ ਦੇਖਦੇ ਹਾਂ ਕਿ ਜੋ ਕਿ ਉਹਨਾਂ ਨੂੰ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਵਾਂ ਕਿ ਉਹ ਜਿਹੜੇ ਦੋਸ਼ੀ ਫੜੇ ਗਏ ਆ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਨਕੇਲ ਪਾਈ ਜਾਵੇ। ਜੈ ਭੀਮ, ਜੈ ਭਾਰਤ।